ਦੇਖੋ, ਇਹਦੇ ਬਾਰੇ ਤਾਂ ਅ, ਇਹ ਤਾਂ ਮਹਾਰਾਜ ਦੀ ਆਪਣੀ ਖੇਡ ਹੈ ਔਰ ਪਰਮਾਤਮਾ ਜੋ ਕਰਾਉਂਦਾ ਉਹ ਅਸੀਂ ਕਰ ਰਹੇ ਹੈਗੇ ਆ। ਪਰ ਮੈਂ ਇਹ ਸਮਝਦਾ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਸੋਸ਼ਲ ਮੀਡੀਆ ਤੇ ਮੀਡੀਆ ਤੇ ਜਿਸ ਤਰ੍ਹਾਂ ਦਾ ਪ੍ਰਚਾਰ ਸਾਹਿਬਜ਼ਾਦਿਆਂ ਬਾਰੇ ਜਾਂ ਅ, ਸਿੱਖੀ ਬਾਰੇ ਹੋ ਰਿਹਾ, ਇਹ ਮੈਨੂੰ ਲੱਗਦਾ ਹੈ ਕਿ ਇਹ ਕੁਝ ਦਿਨ ਹੋ ਕੇ ਮੁੜ ਕੇ ਸ਼ਾਂਤ ਹੋ ਜਾਂਦਾ ਹੈ। ਮੈਨੂੰ ਲੱਗਦਾ ਹੈ ਕਿ ਇਸ ਕੁਰਬਾਨੀ ਨੂੰ ਤਾਂ ਸਾਰਾ ਸਾਲ, ਸਾਰੀ ਜ਼ਿੰਦਗੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਇਹ ਇੱਕ ਐਸਾ ਵਰਤਾਰਾ ਹੋਇਆ ਔਰ ਅਸੀਂ ਤਾਂ ਬਹੁਤ ਹੀ, ਮੈਂ ਸਮਝਦਾ, ਮੈਂ ਹੁਣ ਇਹਨਾਂ ਨੂੰ ਸ਼ਬਦਾਂ ਨੂੰ ਕੀ ਕਹਾਂ ਕਿ ਖੁਸ਼ਕਿਸਮਤ ਕਹਾਂ ਜਾਂ ਕੀ ਕਹਾਂ ਕਿ ਅਸੀਂ ਇਸ ਧਰਤੀ ਦੇ ਉੱਤੇ ਰਹਿੰਦੇ ਹਾਂ ਔਰ ਅਸੀਂ ਹਮੇਸ਼ਾ ਉਸ ਨੀਹਾਂ ਨੂੰ, ਉਹਨਾਂ ਕੰਧਾਂ ਨੂੰ ਅਸੀਂ ਯਾਦ ਕਰਦੇ ਹਾਂ, ਉੱਤੇ ਨਤਮਸਤਕ ਹੁੰਦੇ ਹਾਂ। ਮੈਂ ਤਾਂ ਖਾਸ ਤੌਰ ਤੇ ਹਰ ਰੋਜ਼ ਹੀ ਉੱਤੇ ਹੋ ਕੇ ਜਾਂਦਾ, ਪਰ ਇਹਨਾਂ ਦਿਨਾਂ ਦੇ ਵਿੱਚ ਜਦੋਂ ਅਸੀਂ ਮਹਿਸੂਸ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਉਸ ਟਾਈਮ ਤੇ ਵਰਤਾਰਾ ਹੋਊਗਾ, ਕਿਸ ਤਰ੍ਹਾਂ ਦੀ ਠੰਡ ਹੋਊਗੀ, ਕਿਸ ਤਰ੍ਹਾਂ ਦਾ ਲੋਕਾਂ ਦਾ ਅ, ਇੱਕ ਡਰ ਦਾ ਮਾਹੌਲ ਬਣਾਇਆ ਵਾ ਸੀ ਉਸ ਟਾਈਮਾਂ ਦੇ ਉੱਤੇ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਪਾਸੇ ਦਸ ਲੱਖ ਫੌਜ, ਇੱਕ ਇੱਕ ਸਿਰੜ ਕਿ ਚਾਲੀ ਸਿੱਖ ਜਿਹੜੇ ਹੈਗੇ ਆ ਉਹਨਾਂ ਦੇ ਨਾਲ।